ਜੇ ਆਪਾਂ ਪਿੱਤਾ ਕਢਵਾਉਂਦੇ ਹਾਂ ਤਾਂ ਜ਼ਿੰਦਗੀ ਭਰ ਦੇ ਰੋਗੀ ਆਪਾਂ ਨਹੀਂ, ਆਪਾਂ ਨੂੰ ਜ਼ਿੰਦਗੀ ਭਰ ਪਛਤਾਉਣਾ ਪਊਗਾ ਜੀ। ਆਪਣੇ ਗੈਸ ਤੇਜ਼ਾਬ ਬਣੀ ਜਾਊਗਾ, ਕੋਈ ਭਾਰੀ ਚੀਜ਼ ਨਹੀਂ ਖਾ ਸਕਦੇ ਆਪਾਂ ਜੀ। ਜ਼ਿੰਦਗੀ ਭਰ ਆਪਾਂ ਨੂੰ ਦਵਾਈਆਂ ਦੇ ਸਿਰ 'ਤੇ ਰਹਿਣਾ ਪਊਗਾ ਜੀ। ਅਸੀਂ ਮੈਡੀਸਨ ਦੇ ਨਾਲ ਹੀ ਪਿੱਤੇ ਦੀ ਪੱਥਰੀ ਕਰਦੇ ਹਾਂ।
ਗਦੂਦ ਤੇ ਹਰਨੀਆਂ ਦਾ ਜਿਹੜਾ ਇਲਾਜ ਆ, ਉਹ ਆਪਰੇਸ਼ਨ ਨਾਲ ਹੀ ਹੁੰਦਾ ਜੀ।
ਇਹੋ ਜਿਹਾ ਕੁਛ ਨਹੀਂ, ਸਾਡੇ ਕੋਲ ਉਹੀ ਪਿੱਤੇ ਦੀ ਪੱਥਰੀ ਦੀ ਤਰ੍ਹਾਂ ਹੀ ਆ ਗਈ ਵੀ ਗਦੂਦ ਜਾਂ ਹਰਨੀਆਂ ਜੋ ਮਰਜ਼ੀ ਹੈ। ਜੇ ਹਰਨੀਆਂ ਹੋਈਆਂ ਆ, ਪੇਟ ਦੀ ਤਹਿ ਖਰਾਬ ਹੋਈ, ਕਮਜ਼ੋਰ ਹੋਈ, ਤਾਂ ਉਹ 'ਚੋਂ ਫਟ ਕੇ ਮਾਸ ਬਾਹਰ ਆਇਆ। ਠੀਕ ਹੈ ਜੀ। ਸਾਡੀ ਜਿਹੜੀ ਦਵਾਈ ਆ, ਉਹ ਐਲੋਪੈਥੀ ਵਾਲਿਆਂ ਦਾ ਕੀ ਆ, ਉਹਨਾਂ ਨੇ ਉਹ ਮਾਸ ਅੰਦਰ ਕਰਕੇ ਉੱਤੇ ਜਾਲੀ ਪਾ ਦੇਣੀ ਆ, ਆਪਰੇਟ ਕਰ ਦੇਣਾ। ਪਰ ਸਾਡੀ ਜਿਹੜੀ ਦਵਾਈ ਆ, ਅਸੀਂ ਉਹ ਲੇਅਰ ਨੂੰ ਐਜ਼ it is ਹੀ ਸਾਡੀ ਦਵਾਈ ਨੇ ਮਜ਼ਬੂਤੀ ਦੇਣੀ ਆ।
ਸੋ ਅੱਜ ਕੱਲ੍ਹ ਗੋਡੇ ਜਿਹੜੇ ਜੋੜ ਨੇ, ਉਹ ਬਹੁਤ ਦੁਖਦੇ ਨੇ ਜੀ। ਗੋਡੇ ਤੇ ਐਸੀ ਸਮੱਸਿਆ ਬਣ ਗਈ ਵੀ ਹਰੇਕ ਤੀਜੇ ਚੌਥੇ ਬੰਦੇ ਨੂੰ ਗੋਡੇ ਦੀ ਸਮੱਸਿਆ ਜੀ।
ਇਹਦਾ ਨਾ ਤਾਂ ਕੋਈ ਭਾਰ ਨਾਲ ਸੰਬੰਧ ਆ, ਨਾ ਇਹਦਾ ਕੋਈ ਉਮਰ ਨਾਲ ਸੰਬੰਧ ਆ ਜੀ। ਇਹ ਕੁਆਂਟਲ ਦੇ ਵੀ ਖਰਾਬ ਨਹੀਂ ਹੋ ਸਕਦੇ, 50 ਕਿਲੋ ਦੇ ਵੀ ਖਰਾਬ ਹੋ ਸਕਦੇ ਨੇ ਜੀ। ਇਹ 25 ਸਾਲ ਦੇ ਵੀ ਖਰਾਬ ਹੋ ਸਕਦੇ ਨੇ, ਇਹ 75 ਸਾਲ ਦੇ ਵੀ ਖਰਾਬ ਨਹੀਂ ਹੋ ਸਕਦੇ ਜੀ। ਇਹ ਜੀ ਇਹਦੇ ਨਾਲ ਕੀ ਆ, ਜਿਹੜੇ ਗੋਡਿਆਂ ਦੇ ਗੱਭੇ ਇੱਕ ਝਿੱਲੀ ਆ, ਜਿਵੇਂ ਉਹਨੂੰ ਗਰੀਸ ਕਹਿੰਦੇ ਆ ਜੀ, ਉਹ ਗਰੀਸ ਖਤਮ ਹੋਣ ਨਾਲ ਜਿਹੜੇ ਗੋਡਿਆਂ ਦੇ ਗੱਭੇ ਗੈਪ ਘੱਟ ਜਾਂਦਾ, ਇੱਕ ਦੂਜੇ ਨਾਲ ਖਹਿਣ ਲੱਗ ਜਾਂਦੇ ਨੇ ਜੀ। ਅਸੀਂ ਆਪਣੀ ਦਵਾਈ ਦੇ ਨਾਲ ਹੀ ਜਿਹੜੇ ਗੋਡੇ ਨੇ ਉਹਦਾ ਗਰੀਸ ਪੂਰਾ ਕਰ ਦਿੰਦੇ ਜੀ। ਉਹ ਗੋਡੇ ਬਦਲਾਉਣ ਦੀ ਲੋੜ ਨਹੀਂ, ਅਸੀਂ ਆਪਣੀ ਦਵਾਈ ਨਾਲ ਹੀ ਗੋਡੇ ਬਿਲਕੁਲ ਠੀਕ ਕਰ ਦਿੰਦੇ ਜੀ ਉਹ।
ਇੱਕ ਬਹੁਤ ਧਾਰਨਾ ਬਣੀ ਹੋਈ ਆ, ਮੋਟੇ ਬੰਦੇ ਦੇ ਗੋਡੇ ਖਰਾਬ ਹੁੰਦੇ ਆ। ਇਹੋ ਜਿਹਾ ਕੁਛ ਨਹੀਂ, ਪਤਲੇ ਬੰਦੇ ਦੇ ਵੀ ਗੋਡੇ ਖਰਾਬ ਹੋ ਸਕਦੇ ਆ, ਮੋਟੇ ਦੇ ਵੀ ਖਰਾਬ ਹੋ ਸਕਦੇ ਆ। ਬੇਸਿਕਲੀ ਕੀ ਆ, ਗੱਲ ਉੱਥੇ ਹੀ ਆ ਕੁਦਰਤ ਦੀ। ਅਸੀਂ ਨਵੀਆਂ ਨਵੀਆਂ ਸਹੂਲਤਾਂ ਅਪਣਾਈ ਜਾ ਰਹੇ ਹਾਂ, ਆਪਣੇ ਸਰੀਰ ਤੋਂ ਕੰਮ ਘੱਟ ਲੈਂਦੇ ਹਾਂ। ਨਾ ਅਸੀਂ ਇੰਡੀਅਨ ਟੋਇਲਟ ਯੂਜ਼ ਕਰਦੇ ਹਾਂ, ਨਾ ਅਸੀਂ ਗੋਡਿਆਂ ਦੀ ਪ੍ਰੋਪਰ ਐਕਸਰਸਾਈਜ਼ ਕਰ ਪਾਉਂਦੇ ਹਾਂ, ਨਾ ਅਸੀਂ ਗੋਡਾ ਕਦੇ ਪੂਰਾ ਬੈਂਡ ਕਰਦੇ ਹਾਂ।
ਗੋਡੇ ਦੀ ਕੋਈ ਪ੍ਰੋਬਲਮ ਆ ਜੀ, ਕੋਈ ਡਿਸਕ ਦੀ ਪ੍ਰੋਬਲਮ ਆ ਜੀ, ਕੋਈ ਚੂੜਿਆਂ ਦੀ ਪ੍ਰੋਬਲਮ ਆ, ਕੋਈ ਮੋਢਿਆਂ ਦੀ ਪ੍ਰੋਬਲਮ ਆ, ਕੋਈ ਹੱਡੀਆਂ ਦੀ ਪ੍ਰੋਬਲਮ ਆ, ਸਾਡੀ ਮੈਡੀਸਨ ਨਾਲ ਉਹ ਸਾਰੀਆਂ ਪ੍ਰੋਬਲਮ ਬਿਲਕੁਲ ਹੱਲ ਹੋ ਜਾਂਦੀਆਂ ਨੇ ਜੀ ਉਹ।
ਚਮੜੀ ਦੀ ਦਿੱਕਤ ਬਹੁਤ ਜ਼ਿਆਦਾ, ਆਪਾਂ ਕਹਿੰਦੇ ਹਾਂ ਕਿ ਖਾਰਿਸ਼ ਬਹੁਤ ਜ਼ਿਆਦਾ, ਆਪਾਂ ਹਰ ਦੂਜੇ ਬੰਦੇ ਨੂੰ ਦੇਖਦੇ ਹਾਂ। ਆਪਾਂ ਮੇਨ ਕੀ ਕਹਿ ਦਿੰਦੇ ਹਾਂ, ਜੇ ਕਿਸੇ ਨੂੰ ਖਾਜ ਹੋ ਰਹੀ ਤਾਂ ਤੈਨੂੰ ਫੰਗਲ ਇਨਫੈਕਸ਼ਨ ਹੋ ਗਈ ਆ। ਪਰ ਇਹ ਜ਼ਰੂਰੀ ਨਹੀਂ ਹੈ ਕਿ ਖਾਜ ਹੋਣਾ ਬਸ ਇੱਕ ਫੰਗਲ ਇਨਫੈਕਸ਼ਨ ਹੀ ਹੁੰਦੀ ਹੈ ਜਾਂ ਉਹਨੂੰ ਕੋਈ ਜ਼ਖਮ ਹੋ ਗਿਆ ਜਾਂ ਉਹਦੇ ਕਰਕੇ ਉਹਦੀ ਕੋਈ ਸਕਿਨ ਪ੍ਰੋਬਲਮ ਆ। ਸਕਿਨ ਦੀ ਬਹੁਤ ਹੋਰ ਤਰ੍ਹਾਂ ਦੀਆਂ ਵੀ ਦਿੱਕਤ ਹੁੰਦੀਆਂ ਆ। ਸਕਿਨ ਸੋਰਾਇਸਿਸ ਹੋ ਗਿਆ, ਐਗਜ਼ੀਮਾ ਹੋ ਗਿਆ, ਆਪਾਂ ਜਿਵੇਂ ਫੰਗਲ ਇਨਫੈਕਸ਼ਨ ਦੀ ਗੱਲ ਕੀਤੀ ਹੈ, ਇਹ ਹੋ ਗਿਆ।
ਆਮ ਦੱਦੀਆਂ ਹੁੰਦੀਆਂ ਨੇ, ਖਾਜ ਹੁੰਦੀਆਂ ਨੇ, ਇੱਥੋਂ ਤੱਕ ਕਿ ਜੇ ਸਕਿਨ ਸੋਰਾਇਸਿਸ ਵੀ ਆ, ਜਿਹਦੇ ਨਾਲ ਜਾਣੀ ਕਿ ਜ਼ਿੰਦਗੀ ਬਿਲਕੁਲ ਬੰਦੇ ਦੀ ਨਰਕ ਬਣ ਜਾਂਦੀ ਹੈ ਜੀ, ਅਤੇ ਉਹ ਵੀ ਅਸੀਂ ਬਿਲਕੁਲ ਠੀਕ ਕਰਦੇ ਹਾਂ ਜੀ। ਸਕਿਨ ਨਾਲ ਸੰਬੰਧਿਤ ਕੋਈ ਵੀ ਬਿਮਾਰੀ ਹੈ ਜੀ, ਉਹਦਾ ਸਾਡੇ ਕੋਲ ਬਿਲਕੁਲ ਪ੍ਰੋਪਰ ਇਲਾਜ ਹੈ ਜੀ ਪੂਰਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਬਿੱਟੂ। ਅੱਜ ਅਸੀਂ ਪਹੁੰਚੇ ਹਾਂ ਸਮਰਾਲਾ ਵਿਖੇ pannu vaid ਦੇ ਦੁੱਖ ਦੂਰ ਦਵਾਖਾਨਾ ਦੇ ਵਿੱਚ, ਜਿੱਥੇ ayurvedic ਦਵਾਈਆਂ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਜਾਂਦਾ ਤੇ ਉਹਨਾਂ ਦੇ ਦੁੱਖ ਦੂਰ ਕੀਤੇ ਜਾਂਦੇ ਨੇ। ਆਓ ਵੈਦ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਉਹ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕਰਦੇ ਨੇ। ਪੰਨੂ ਸਾਹਿਬ, ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮਨਦੀਪ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਡਾਕਟਰ ਦੀਕਸ਼ਾ ਜੀ, ਤੁਹਾਡਾ ਸਵਾਗਤ ਹੈ ਜੀ। ਪਿੱਤੇ ਦੀ ਪੱਥਰੀ ਹੈ ਜੀ, ਬਗੈਰ ਆਪਰੇਸ਼ਨ ਤੋਂ ਠੀਕ ਹੋ ਸਕਦੀ ਹੈ ਜੀ?
ਬਿਲਕੁਲ ਜੀ, ਹੈ ਨਾ। ਪਹਿਲੇ ਤਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਪਿੱਤਾ ਜੀ, ਇਹ ਆਪਣੇ ਸਰੀਰ ਦਾ ਬਹੁਤ ਹੀ ਮਹੱਤਵਪੂਰਨ ਅੰਗ ਹੈ ਜੀ। ਇਹ ਆਪਾਂ ਜੋ ਵੀ ਖਾਣਾ ਖਾਂਦੇ ਹਾਂ ਜੀ, ਇਹਦੇ ਵਿੱਚੋਂ ਤਿੰਨ ਚਾਰ ਤੁਪਕੇ ਨਿਕਲ ਕੇ ਤੇਜ਼ਾਬ ਦੇ ਖਾਣੇ ਦੇ ਗਿਰਦੇ, ਖਾਣਾ ਤਾਂ ਹਜ਼ਮ ਹੁੰਦਾ ਜੀ। ਮੰਨ ਲਓ ਜੇ ਆਪਾਂ ਇਹਨੂੰ ਕਹਿ ਦਈਏ ਵੀ ਇਹ ਖਾਣਾ ਹਜ਼ਮ ਕਰਨ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਿੱਤੇ ਦਾ ਜੀ। ਜੇ ਆਪਾਂ ਪਿੱਤਾ ਕਢਵਾਉਂਦੇ ਹਾਂ ਤਾਂ ਜ਼ਿੰਦਗੀ ਭਰ ਦੇ ਰੋਗੀ ਆਪਾਂ ਨਹੀਂ, ਆਪਾਂ ਨੂੰ ਜ਼ਿੰਦਗੀ ਭਰ ਪਛਤਾਉਣਾ ਪਊਗਾ ਜੀ। ਆਪਣੇ ਗੈਸ ਤੇਜ਼ਾਬ ਬਣੀ ਜਾਊਗਾ, ਕੋਈ ਭਾਰੀ ਚੀਜ਼ ਨਹੀਂ ਖਾ ਸਕਦੇ ਆਪਾਂ ਜੀ। ਜ਼ਿੰਦਗੀ ਭਰ ਆਪਾਂ ਨੂੰ ਦਵਾਈਆਂ ਦੇ ਸਿਰ 'ਤੇ ਰਹਿਣਾ ਪਊਗਾ ਜੀ। ਅਸੀਂ ਮੈਡੀਸਨ ਦੇ ਨਾਲ ਹੀ ਪਿੱਤੇ ਦੀ ਪੱਥਰੀ ਕੱਢਦੇ ਹਾਂ ਜੀ। ਜਿੱਡੀ ਮਰਜ਼ੀ ਪੱਥਰੀ, ਵੱਡੀ ਪੱਥਰੀ ਹੈ ਜੀ, ਇਹ ਅਸੀਂ ਆਪਣੀ ਦਵਾਈ ਨਾਲ ਹੀ ਕੱਢਦੇ ਹਾਂ ਜੀ ਅਸੀਂ।
ਪਰ ਜ਼ਿਆਦਾਤਰ ਦੀਕਸ਼ਾ ਇਹ ਦੇਖਿਆ ਜਾਂਦਾ ਹੈ ਵੀ ਜਿਹੜੇ ਇਲਾਜ ਆ ਪੱਥਰੀ ਦਾ, ਉਹ ਪਿੱਤਾ ਕੱਢ ਕੇ ਹੀ ਹੁੰਦਾ ਜੀ।
ਦੇਖੋ ਜੀ, ਹੁਣ ਗੱਲ ਇੱਥੇ ਹੀ ਆਉਂਦੀ ਹੈ, ਜਿਹਦੇ ਕੋਲ ਜੋ ਇਲਾਜ ਹੋਏਗਾ ਉਹੀ ਕਰੇਗਾ।
ਉਹੀ ਕਰੂਗਾ ਅਗਲਾ ਜੀ ਉਹ।
ਦੇਖੋ, ਉਹਨਾਂ ਨੇ ਉਹ ਚੀਜ਼, ਮੈਂ ਕਿਸੇ ਨੂੰ ਇਹ ਨਹੀਂ ਕਹਿੰਦੀ ਵੀ ਕਿਸੇ ਨੂੰ ਕਿਸ ਚੀਜ਼ ਬਾਰੇ ਕਿੰਨੀ ਨੌਲੇਜ ਹੈ ਜਾਂ ਕਿੰਨਾ ਪਤਾ ਆ। ਜੇ ਆਪਾਂ ਹੁਣ ਹਸਪੀਟਲਸ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਜੋ ਪੜ੍ਹਿਆ ਆ ਉਹਨਾਂ ਨੇ ਵੀ ਇਹ ਪੱਥਰੀ ਬਾਹਰ ਨਹੀਂ ਨਿਕਲ ਸਕਦੀ, ਇਹਦਾ ਇੱਕੋ ਇੱਕ ਹੱਲ ਆਪਰੇਟ ਹੈ।
ਜੀ।
ਅਸੀਂ ਇਹ ਚੀਜ਼ ਦੇਖੀ, ਸਾਡੇ ਕੋਲ ਮੈਡੀਸਿਨ ਹੈ ਜਿਹੜੀ ਮੈਡੀਸਿਨ ਪਿੱਤੇ ਦੀ ਪੱਥਰੀ ਕੱਢਦੀ ਹੈ, ਪਿੱਤਾ ਐਜ਼ it is body ਦੇ ਵਿੱਚ ਹੀ ਰਹਿੰਦਾ ਬਿਨਾਂ ਉਹਨੂੰ ਕੱਟੇ।
ਸਾਡੇ ਕੋਲ ਮਰੀਜ਼ ਆਉਂਦੇ ਆ ਇਸ ਚੀਜ਼ ਦੇ ਬਹੁਤ ਆ, ਰਿਪੋਰਟਸ ਦੇਖਦੇ ਆ, ਦਵਾਈ ਦਿੰਦੇ ਆ, ਨਿਕਲਦੀ ਆ, ਉਸ ਤੋਂ ਬਾਅਦ ਵੀ ਆ। ਸਾਡੇ ਪਹਿਲਾਂ ਵੀ ਕਾਫੀ ਟੈਸਟੀਮੋਨੀਜ਼ ਪਈਆਂ ਹੋਈਆਂ ਨੇ YouTube ਦੇ ਉੱਤੇ ਪੇਸ਼ੈਂਟਸ ਦੀਆਂ, ਕਿਉਂਕਿ ਐਕਚੁਅਲੀ ਗੱਲ ਇਹ 'ਚ ਆ ਗਈ ਪੈਥੀਜ਼ ਦੀ ਅਲੱਗ-ਅਲੱਗ ਦੀ। ਉਹ ਐਲੋਪੈਥੀ ਵਾਲੇ ਆ, ਅਸੀਂ ਆਯੁਰਵੇਦ ਵਾਲੇ ਆ। ਉਹਨਾਂ ਦਾ ਐਲੋਪੈਥੀ 'ਚ ਆ ਵੀ ਹਾਂ ਪਿੱਤੇ 'ਚ ਪੱਥਰੀ ਆ ਤਾਂ ਉਹ ਕੱਢਣਾ ਹੀ ਪਏਗਾ, ਪਰ ਸਾਡਾ ਇਹ ਆ ਅਸੀਂ ਆਯੁਰਵੇਦ ਦੇ ਅਕੋਰਡਿੰਗ ਚੱਲਦੇ ਆ, ਕੁਦਰਤ 'ਤੇ ਵਿਸ਼ਵਾਸ ਰੱਖਦੇ ਹਾਂ, ਕੁਦਰਤ ਨੇ ਚੀਜ਼ ਲਾਈ ਆ, ਉਹਨੂੰ ਕੱਢਣ 'ਚ ਵਿਸ਼ਵਾਸ ਨਹੀਂ ਰੱਖਦੇ। ਇਸ ਲਈ ਜਿਹੜਾ ਪਿੱਤਾ ਆ, ਜੇ ਰੱਬ ਨੇ ਲਗਾਇਆ ਆ ਤਾਂ ਕੁਛ ਸੋਚ ਕੇ ਲਗਾਇਆ ਹੋਇਆ ਆ, ਕੋਈ ਸਿਸਟਮ ਆ। ਕਿਉਂਕਿ ਆਪਾਂ ਕਹਿ ਲਈਏ ਕੁਦਰਤ ਇੱਕ ਇਹੋ ਜਿਹੀ ਚੀਜ਼ ਆ, ਰੱਬ ਤੋਂ ਵੱਡਾ ਨਾ ਕੋਈ ਇੰਜੀਨੀਅਰ ਆ ਨਾ ਕੋਈ ਕੁਛ ਆ। ਰੱਬ ਆਪਣੇ ਆਪ 'ਚ ਸਭ ਤੋਂ ਵੱਡਾ ਇੰਜੀਨੀਅਰ ਆ। ਜੇ ਉਹਨੇ ਮਨੁੱਖੀ ਸਰੀਰ 'ਚ ਐਡਾ ਵਧੀਆ ਸਰੀਰ ਬਣਾ ਦਿੱਤਾ, ਉਹਦੇ 'ਚ ਕੋਈ ਪਾਰਟ ਲਾ ਦਿੱਤਾ, ਕੋਈ ਕਾਰਨ ਸੀ ਉਹਨੇ ਤਾਂ ਲਗਾਇਆ। ਇਹ ਤਾਂ ਹੈ ਨਹੀਂ ਸੀ ਵੀ ਬੇਫਾਲਤੂ ਲਗਾ ਦਿੱਤਾ ਜਾਂ ਟਿੱਪਣੀ ਦੇ ਤੌਰ 'ਤੇ ਲਾਇਆ ਸੀ ਵੀ ਜਦ ਜ਼ਰੂਰਤ ਪਈ ਠੀਕ ਆ, ਨਹੀਂ ਕੱਢ ਕੇ ਬਾਹਰ ਰੱਖਤੀ। ਨਹੀਂ, ਉਹਦਾ ਕਾਰਨ ਆ ਉਹਨੇ ਖਾਣਾ ਹਜ਼ਮ ਕਰਨਾ ਆ, ਬਾਈਲ ਸਟੋਰ ਕਰਨਾ ਆ, ਫਿਰ ਬਾਈਲ ਸਕਰੀਟ ਕਰਕੇ ਖਾਣੇ ਦੇ ਉੱਤੇ ਭੇਜਣਾ ਆ, ਜਿਸ ਨਾਲ ਖਾਣੇ ਨੂੰ ਹਜ਼ਮ ਹੋਣ 'ਚ ਸਹਾਇਤਾ ਹੋਣੀ ਆ। ਇਸੇ ਤਰ੍ਹਾਂ ਜਦ ਆਪਾਂ ਦੇਖਦੇ ਹਾਂ ਜਿਨ੍ਹਾਂ ਲੋਕਾਂ ਦਾ ਪਿੱਤਾ ਨਿਕਲ ਗਿਆ ਹੋਇਆ, ਉਹਨਾਂ ਨੂੰ ਕਹਿ ਦਿੰਦੇ ਹਾਂ ਭਾਰੀਆਂ ਚੀਜ਼ਾਂ ਨਹੀਂ ਖਾਣੀਆਂ, ਤਲਿਆ ਹੋਇਆ ਨਹੀਂ ਖਾਣਾ, ਕਿਉਂਕਿ ਉਹਨਾਂ ਤੋਂ ਬਾਅਦ ਉਹਨਾਂ ਦੇ ਤੇਜ਼ਾਬ ਬਣਦਾ, ਹੋਰ ਦਿੱਕਤਾਂ ਆਉਂਦੀਆਂ। ਇਸ ਲਈ ਇਹ ਸਾਰੀਆਂ ਚੀਜ਼ਾਂ ਆ ਤਾਂ ਰੱਬ ਨੇ ਜਿਹੜੀ ਚੀਜ਼ ਲਾਈ ਸੀ ਕੁਛ ਸੋਚ ਕੇ ਲਾਈ ਆ। ਤਾਂ ਸਾਡੀ ਜਿਹੜੀ ਦਵਾਈ ਆ ਉਹਦੇ ਨਾਲ ਪਿੱਤੇ 'ਚੋਂ ਪੱਥਰੀ ਨਿਕਲਦੀ ਆ, ਪਿੱਤਾ ਕਢਾਉਣ ਦੀ ਕੋਈ ਲੋੜ ਨਹੀਂ, ਤੁਹਾਡਾ ਆਪਣਾ ਅੰਗ ਆ, ਤੁਹਾਡੇ ਕੋਲ ਰਹੇਗਾ।
ਇਹ ਪੈਥੀ ਦਾ ਪਤਾ ਦੇਖੋ, ਇਹ ayurvedic ਹੈ ਜੀ। ਇਹ ਹਰੇਕ ਪੈਥੀ ਦਾ ਜਿਹੜਾ ਮੁੱਖ ਮੰਤਵ ਆ ਜੀ, ਉਹ ਮਰੀਜ਼ ਨੂੰ ਠੀਕ ਕਰਦਾ ਹੈ, ਠੀਕ ਕਰਨਾ ਜੀ ਉਹ। ਇਸ ਕਰਕੇ ਇਹ ਜੇ ਕੋਈ ਵੱਡੇ ਛੋਟੇ ਵਾਲੀ ਗੱਲ ਨਹੀਂ ਹੈਗੀ ਜੀ ਇਹ। ਹੁਣ ਜਿਹੜੀ ਰਿਪੋਰਟਾਂ ਨੇ, ਉਹ ਐਲੋਪੈਥੀ ਵਾਲੇ ਦੱਸਦੇ ਨੇ ਵੀ ਹਾਂ, ਤੁਹਾਡੀ ਪਿੱਤੇ 'ਚ ਪੱਥਰੀ ਆ ਜੀ। ਸਾਡੇ ਕੋਲ ਤਾਂ ਕੋਈ ਇਹੋ ਜਿਹੀ ਮਸ਼ੀਨ ਹੈ ਨਹੀਂ ਵੀ ਅਸੀਂ ਟੋਹ ਕੇ ਦੱਸ ਦਈਏ, ਅਸੀਂ ਨਬਜ਼ ਨਾਲ ਦੱਸ ਦਈਏ ਜੀ ਉਹ। ਇਸ ਕਰਕੇ ਅਸੀਂ ਪਿੱਤਾ ਨਹੀਂ ਕੱਢਦੇ, ਅਸੀਂ ਪਿੱਤੇ ਦੀ ਪੱਥਰੀ ਕੱਢਦੇ ਹਾਂ ਜੀ। ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ, ਪਿੱਤਾ ਐਨ ਸਹੀ ਸਲਾਮਤ ਰਹੂਗਾ ਜੀ, ਐਨ ਪੱਥਰੀ ਨਿਕਲੂਗੀ ਜੀ।
ਬਹੁਤ ਵੱਡਾ ਦੁੱਖ ਹੈ ਜੋ ਲੋਕਾਂ ਦਾ ਤੋੜਦੇ ਹੋ ਤੁਸੀਂ ਜੀ।
ਨਹੀਂ ਚਲੋ, ਰੱਬ ਨੇ ਨਾਂ ਵੀ ਸਾਡਾ ਦੁੱਖ ਦੂਰ ਦਵਾਖਾਨਾ ਰੱਖਿਆ ਕੁਦਰਤੀ ਤੌਰ 'ਤੇ ਜੀ। ਚਲੋ ਰੱਬ ਕਰਾਈ ਜਾ ਰਿਹਾ, ਆਪਾਂ ਕਰੀ ਜਾ ਰਹੇ ਹਾਂ ਆਪਾਂ ਕਰਕੇ ਜੀ ਇਹ।
ਵੈਦ ਸਾਹਿਬ, ਇੱਕ ਗੱਲ ਹੋਰ ਹੈ, ਗਦੂਤ ਤੇ ਹਰਨੀਆਂ ਦਾ ਜਿਹੜਾ ਇਲਾਜ ਆ ਉਹ ਆਪਰੇਸ਼ਨ ਨਾਲ ਹੀ ਹੁੰਦਾ ਜੀ?
ਇਹੋ ਜਿਹਾ ਕੁਛ ਨਹੀਂ, ਸਾਡੇ ਕੋਲ ਉਹੀ ਪਿੱਤੇ ਦੀ ਪੱਥਰੀ ਦੀ ਤਰ੍ਹਾਂ ਹੀ ਆ ਗਈ ਵੀ ਗਦੂਦ ਜਾਂ ਹਰਨੀਆਂ ਜੋ ਮਰਜ਼ੀ ਹੈ। ਜੇ ਹਰਨੀਆਂ ਹੋਈਆਂ ਆ, ਪੇਟ ਦੀ ਤਹਿ ਖਰਾਬ ਹੋਈ, ਕਮਜ਼ੋਰ ਹੋਈ, ਤਾਂ ਉਹ 'ਚੋਂ ਫਟ ਕੇ ਮਾਸ ਬਾਹਰ ਆਇਆ। ਠੀਕ ਹੈ ਜੀ। ਸਾਡੀ ਜਿਹੜੀ ਦਵਾਈ ਆ, ਉਹ ਐਲੋਪੈਥੀ ਵਾਲਿਆਂ ਦਾ ਕੀ ਆ, ਉਹਨਾਂ ਨੇ ਉਹ ਮਾਸ ਅੰਦਰ ਕਰਕੇ ਉੱਤੇ ਜਾਲੀ ਪਾ ਦੇਣੀ ਆ, ਆਪਰੇਟ ਕਰ ਦੇਣਾ। ਪਰ ਸਾਡੀ ਜਿਹੜੀ ਦਵਾਈ ਆ, ਅਸੀਂ ਉਹ ਲੇਅਰ ਨੂੰ ਐਜ਼ it is ਹੀ ਸਾਡੀ ਦਵਾਈ ਨੇ ਮਜ਼ਬੂਤੀ ਦੇਣੀ ਆ। ਪਰ ਯਕੀਨ ਨਹੀਂ ਕਰਦੀ ਦੁਨੀਆ ਹਰਨੀਆਂ 'ਤੇ, ਉਹ ਤਾਂ ਨਹੀਂ ਕਰਦੇ ਵੀ ਮਾਸ ਅੰਦਰ ਨਹੀਂ ਜਾਂਦਾ। ਤਾਂ ਅਸੀਂ ਇਹ ਆ ਵੀ ਬੈਲਟ ਲਗਾ ਕੇ ਰੱਖਦੇ ਹਾਂ, ਬੈਲਟ ਲਗਾਓ, ਨਾਲ ਦਵਾਈ ਖਾਓ ਤਾਂ ਕਿ ਮਾਸ ਨੂੰ ਮਜ਼ਬੂਤੀ ਆਵੇ ਅਤੇ ਸਭ ਉੱਥੇ ਹੀ ਸਹੀ ਰਹੇ। ਅਤੇ ਇਸੇ ਤਰ੍ਹਾਂ ਗਦੂਦਾਂ ਦੀ ਦਿੱਕਤ ਆ। ਗਦੂਦ ਇੱਕ ਇਹੋ ਜਿਹਾ ਅੰਗ ਆ ਇਨਸਾਨ ਦੇ ਵਿੱਚ, ਬੰਦੇ ਦੇ ਵਿੱਚ, ਕਿਉਂਕਿ ਬੰਦੇ ਦੀ ਜਿਹੜੀ ਪਿਸ਼ਾਬ ਵਾਲੀ ਨਾਲੀ ਆ, ਉਹਦੇ ਜਿੱਥੋਂ ਸਟਾਰਟ ਹੁੰਦੀ ਆ ਪਿਸ਼ਾਬ ਵਾਲੀ ਥੈਲੀ ਤੋਂ ਬਾਅਦ, ਉੱਥੇ ਇੱਕ ਗ੍ਰੰਥੀ ਹੁੰਦੀ ਆ ਜਿਹਨੂੰ ਗਦੂਦ ਕਿਹਾ ਜਾਂਦਾ ਹੈ। ਜਦ ਉਹ ਵੱਧ ਜਾਂਦੀ ਆ ਤਾਂ ਉਹ ਪਿਸ਼ਾਬ ਵਾਲੀ ਪਾਈਪ ਨੂੰ ਦੱਬਣ ਲੱਗ ਜਾਂਦੀ ਆ। ਮੋਸਟਲੀ ਇਹ ਦਿੱਕਤ ਆਉਂਦੀ ਆ 50-55 ਸਾਲ ਦੀ ਏਜ 'ਚ, ਜਦ ਕਈ ਬਜ਼ੁਰਗ ਕਹਿੰਦੇ ਆ ਸਾਨੂੰ ਬੰਨ ਪੈ ਗਿਆ, ਸਾਨੂੰ ਪਿਸ਼ਾਬ ਘੱਟ ਆਉਂਦਾ ਜਾਂ ਬਾਰ-ਬਾਰ ਆਈ ਜਾਂਦਾ। ਉਹ ਸਿਰਫ ਇਹਦੇ ਪ੍ਰੈਸ਼ਰ ਦੇ ਕਰਕੇ ਹੁੰਦਾ ਆ। ਤਾਂ ਉਹ ਚੀਜ਼ ਆ, ਉਹ ਜਿਹੜੀ ਗ੍ਰੰਥੀ ਦੀ ਸੋਜ ਆਈ ਆ, ਸਾਡੀਆਂ ਦਵਾਈਆਂ ਨਾਲ ਉਹ ਸੋਜ ਖਤਮ ਹੋ ਜਾਂਦੀ ਆ, ਆਪਰੇਟ ਕਰਕੇ ਕਢਾਉਣੀ ਨਹੀਂ ਪੈਂਦੀ।
ਸੋ ਅੱਜ ਕੱਲ੍ਹ ਗੋਡੇ ਜਿਹੜੇ ਜੋੜ ਨੇ ਉਹ ਬਹੁਤ ਦੁਖਦੇ ਨੇ ਜੀ। ਗੋਡੇ ਦੇ ਐਸੀ ਸਮੱਸਿਆ ਬਣ ਗਈ ਵੀ ਹਰੇਕ ਤੀਜੇ ਚੌਥੇ ਬੰਦੇ ਨੂੰ ਗੋਡੇ ਦੀ ਸਮੱਸਿਆ ਜੀ। ਪਹਿਲਾਂ ਇਹ ਹੋਈ ਕਿਉਂ ਹੈ ਜ਼ਿਆਦਾਤਰ ਜੀ ਅੱਜ ਦੇ ਸਮੇਂ ਦੇ ਵਿੱਚ, ਤੇ ਇਹਦਾ ਇਲਾਜ ਕੀ ਹੈ ਜੀ?
ਦੇਖੋ, ਜਿਹੜੀ ਗੋਡਿਆਂ ਦੀ ਆ, ਇਹ ਬਿਮਾਰੀ ਹੈ ਜੀ ਇਹ। ਇਹਦਾ ਨਾ ਤਾਂ ਕੋਈ ਭਾਰ ਨਾਲ ਸੰਬੰਧ ਆ, ਨਾ ਇਹਦਾ ਕੋਈ ਉਮਰ ਨਾਲ ਸੰਬੰਧ ਆ ਜੀ। ਇਹ ਕੁਆਂਟਲ ਦੇ ਵੀ ਖਰਾਬ ਨਹੀਂ ਹੋ ਸਕਦੇ, 50 ਕਿਲੋ ਦੇ ਵੀ ਖਰਾਬ ਹੋ ਸਕਦੇ ਨੇ ਜੀ ਇਹ। ਇਹ 25 ਸਾਲ ਦੇ ਵੀ ਖਰਾਬ ਹੋ ਸਕਦੇ ਨੇ, ਇਹ 75 ਸਾਲ ਦੇ ਵੀ ਖਰਾਬ ਨਹੀਂ ਹੋ ਸਕਦੇ ਜੀ ਇਹ। ਜੀ ਇਹਦੇ ਨਾਲ ਕੀ ਆ, ਜਿਹੜੇ ਗੋਡਿਆਂ ਦੇ ਗੱਭੇ ਇੱਕ ਝਿੱਲੀ ਆ, ਜਿਵੇਂ ਉਹਨੂੰ ਗਰੀਸ ਕਹਿੰਦੇ ਆ ਜੀ, ਉਹ ਗਰੀਸ ਖਤਮ ਹੋਣ ਨਾਲ ਜਿਹੜੇ ਗੋਡਿਆਂ ਦੇ ਗੱਭੇ ਗੈਪ ਘੱਟ ਜਾਂਦਾ, ਇੱਕ ਦੂਜੇ ਨਾਲ ਖਹਿਣ ਲੱਗ ਜਾਂਦੇ ਨੇ ਜੀ। ਅਸੀਂ ਆਪਣੀ ਦਵਾਈ ਦੇ ਨਾਲ ਹੀ ਜਿਹੜੇ ਗੋਡੇ ਨੇ ਉਹਦਾ ਗਰੀਸ ਪੂਰਾ ਕਰ ਦਿੰਦੇ ਜੀ। ਉਹ ਗੋਡੇ ਬਦਲਾਉਣ ਦੀ ਲੋੜ ਨਹੀਂ, ਅਸੀਂ ਆਪਣੀ ਦਵਾਈ ਨਾਲ ਹੀ ਗੋਡੇ ਬਿਲਕੁਲ ਠੀਕ ਕਰ ਦਿੰਦੇ ਜੀ ਉਹ।
ਵੈਸੇ ਸਾਹਿਬ, ਦੇਖਿਆ ਜਾਂਦਾ ਗੋਡੇ ਇੱਕ ਵਿੰਗੇ ਜਿਹੇ ਹੋ ਜਾਂਦੇ ਨੇ ਜੀ।
ਨਹੀਂ, ਉਹ ਤਾਂ ਫਿਰ ਜਦੋਂ ਆਏ ਆ ਵੀ ਜਦੋਂ ਤੁਸੀਂ ਗੋਡਿਆਂ ਦੇ ਤੁਸੀਂ ਕੋਈ ਇਲਾਜ ਨਹੀਂ ਕਰਾਉਂਗੇ ਜੀ, ਉਹ ਤਾਂ ਫਿਰ ਜਦੋਂ ਗਾਹਾਂ ਵਧੀ ਜਾਣਾ ਵਧੀ ਜਾਣਾ ਗੈਪ, ਉਹ ਤਾਂ ਫਿਰ ਉਸ ਗੱਲ 'ਤੇ ਆ ਜਾਂਦਾ ਕਰਕੇ ਵੀ ਜੀ ਉਹ।
ਉਹ ਤਾਂ ਫਿਰ ਗਾਹਾਂ ਗਾਹਾਂ ਜੇ ਤੁਸੀਂ ਇਲਾਜ ਨਹੀਂ ਕਰਾਉਂਗੇ ਜੀ, ਉਹ ਤਾਂ ਫਿਰ ਗਾਹਾਂ ਗਾਹਾਂ ਨੁਕਸਾਨ ਹੋਊਗਾ ਗੋਡੇ ਦੇ ਫਿਰ ਜੀ ਉਹ।
ਆਯੁਰਵੇਦ ਦੇ ਵਿੱਚ ਕੀ ਹੈ, ਜਿਹੜਾ ਅਸੀਂ ਕਹਿੰਦੇ ਹਾਂ ਗੋਡਿਆਂ ਦਾ ਗਰੀਸ ਮੁੱਕ ਗਿਆ ਜਾਂ ਕੁਛ ਹੋ ਗਿਆ, ਉਹ ਆਯੁਰਵੇਦ 'ਚ ਬਾਤ ਵੱਧ ਜਾਂਦਾ ਹੈ। ਬਾਤ ਵਧਣ ਦੇ ਕਰਕੇ, ਬਾਤ ਇੱਕ ਦੋਸ਼ ਮੰਨਿਆ ਜਾਂਦਾ, ਵਾ ਕਹਿ ਦਿੰਦੇ ਆਪਾਂ ਪਿੰਡਾਂ 'ਚ, ਕੋਈ ਵਾਯੂ ਕਹਿ ਦਿੰਦਾ ਆ। ਇਹ ਜਦ ਪ੍ਰਕੋਪਿਤ ਹੁੰਦਾ, ਇਹ ਗੋਡਿਆਂ ਦੇ ਵਿੱਚ ਜਾ ਕੇ ਗਰੀਸ ਨੂੰ ਖਤਮ ਕਰ ਦਿੰਦਾ ਹੈ। ਤਾਂ ਉਸਦੇ ਕਰਕੇ ਤਾਂ ਜਿਹੜੀ ਸਾਡੀ ਦਵਾਈ ਆ, ਉਹਦੇ ਨਾਲ ਅਸੀਂ ਬਾਤ ਦੋਸ਼ ਸ਼ਾਂਤ ਕਰਦੇ ਹਾਂ। ਬਾਤ ਦੋਸ਼ ਸ਼ਾਂਤ ਹੋਏਗਾ ਤਾਂ ਜਿਹੜਾ ਗੋਡਿਆਂ ਦਾ ਗਰੀਸ ਆ, ਉਹ ਸਭ ਕੁਝ ਬਣੇਗਾ, ਸਭ ਨੋਰਮਲ ਹੋ ਜਾਂਦਾ ਹੈ। ਇੱਕ ਬਹੁਤ ਧਾਰਨਾ ਬਣੀ ਹੋਈ ਆ, ਮੋਟੇ ਬੰਦੇ ਦੇ ਗੋਡੇ ਖਰਾਬ ਹੁੰਦੇ ਆ। ਇਹੋ ਜਿਹਾ ਕੁਛ ਨਹੀਂ, ਪਤਲੇ ਬੰਦੇ ਦੇ ਵੀ ਗੋਡੇ ਖਰਾਬ ਹੋ ਸਕਦੇ ਆ, ਮੋਟੇ ਦੇ ਵੀ ਖਰਾਬ ਹੋ ਸਕਦੇ ਆ। ਬੇਸਿਕਲੀ ਕੀ ਆ, ਗੱਲ ਉੱਥੇ ਹੀ ਆ ਕੁਦਰਤ ਦੀ। ਅਸੀਂ ਨਵੀਆਂ ਨਵੀਆਂ ਸਹੂਲਤਾਂ ਅਪਣਾਈ ਜਾ ਰਹੇ ਹਾਂ, ਆਪਣੇ ਸਰੀਰ ਤੋਂ ਕੰਮ ਘੱਟ ਲੈਂਦੇ ਹਾਂ। ਨਾ ਅਸੀਂ ਇੰਡੀਅਨ ਟੋਇਲਟ ਯੂਜ਼ ਕਰਦੇ ਹਾਂ, ਨਾ ਅਸੀਂ ਗੋਡਿਆਂ ਦੀ ਪ੍ਰੋਪਰ ਐਕਸਰਸਾਈਜ਼ ਕਰ ਪਾਉਂਦੇ ਹਾਂ, ਨਾ ਅਸੀਂ ਗੋਡਾ ਕਦੇ ਪੂਰਾ ਬੈਂਡ ਕਰਦੇ ਹਾਂ। ਕਿਉਂਕਿ ਪਹਿਲਾਂ ਕੀ ਸੀ, ਕੋਈ ਵੀ ਕੰਮ ਕਰਨਾ ਭੁੰਜੇ ਬੈਠ ਕੇ ਕਰਦੇ ਸੀ, ਪੋਚਾ ਲੇਡੀਜ਼ ਖੁਦ ਲਾਉਂਦੀਆਂ ਸੀ, ਨੀਚੇ ਬੈਠ ਕੇ ਲਾਉਂਦੀਆਂ ਸੀ, ਟੋਇਲਟ ਅਸੀਂ ਇੰਡੀਅਨ ਯੂਜ਼ ਕਰਦੇ ਸੀ, ਖੇਤਾਂ 'ਚ ਅਸੀਂ ਵਾਢੀ ਆਪਣੇ ਹੱਥੀਂ ਕਰਦੇ ਸੀ। ਹੁਣ ਉਹ ਸਾਰਾ ਕੁਛ ਮਸ਼ੀਨਾਂ 'ਤੇ ਨਿਰਭਰ ਹੋ ਗਿਆ, ਚਾਹੇ ਪੋਚਾ ਆ, ਚਾਹੇ ਫਸਲ ਕੱਟਣ ਤੱਕ ਆ।
ਰੋਟੀ ਵੀ ਚੁੱਲ੍ਹੇ ਤੇ ਬਣਾਉਂਦੇ ਸੀ, ਉਹ ਵੀ ਬੈਠ ਕੇ।
ਉਹ ਵੀ ਬੈਠ ਕੇ, ਉਹ ਵੀ ਹੁਣ ਖੜ੍ਹ ਕੇ ਬਣਾਉਣ ਲੱਗ ਗਏ ਹੋਏ ਆ। ਤਾਂ ਇਹ ਸਾਰੀਆਂ ਚੀਜ਼ਾਂ ਹੈ, ਜਿੱਥੇ ਜੇ ਸਰੀਰ ਤੋਂ ਤੁਸੀਂ ਕੰਮੇ ਨਹੀਂ ਲਓਗੇ ਤਾਂ ਸਰੀਰ ਨੇ ਹੌਲੀ ਹੌਲੀ ਖਤਮ ਹੁੰਦੇ ਨੇ, ਖਰਾਬ ਹੀ ਹੋਣਾ ਜੀ ਇਹ ਚੀਜ਼।
ਕਈ ਵਾਰ ਕੀ ਹੁੰਦਾ, ਗੋਡੇ ਦੇ ਉੱਤੇ ਕੋਈ ਕਹਿੰਦੇ ਗਰਮ ਤੇਲ ਲਾ ਲਓ ਜੀ, ਉਹ ਦਰਦ ਦੂਰ ਹੋ ਜਾਊਗਾ ਜੀ।
ਸਾਡੀ ਦਵਾਈ ਖਾਣੀ ਪੈਂਦੀ ਹੈ ਜੀ ਇਹ।
ਜੀ।
ਸਾਡੀ ਦਵਾਈ ਖਾਣੀ ਪੈਂਦੀ ਆ। ਜਿਹੜੀ ਵੀ ਗੋਡੇ ਦੀ ਕੋਈ ਪ੍ਰੋਬਲਮ ਆ ਜੀ, ਕੋਈ ਡਿਸਕ ਦੀ ਪ੍ਰੋਬਲਮ ਆ ਜੀ, ਕੋਈ ਚੂੜਿਆਂ ਦੀ ਪ੍ਰੋਬਲਮ ਆ, ਕੋਈ ਮੋਢਿਆਂ ਦੀ ਪ੍ਰੋਬਲਮ ਆ, ਕੋਈ ਹੱਡੀਆਂ ਦੀ ਪ੍ਰੋਬਲਮ ਆ, ਸਾਡੀ ਮੈਡੀਸਨ ਨਾਲ ਉਹ ਸਾਰੀਆਂ ਪ੍ਰੋਬਲਮ ਬਿਲਕੁਲ ਹੱਲ ਹੋ ਜਾਂਦੀਆਂ ਨੇ ਜੀ। ਉਹ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ, ਉਹੀ ਗੋਡੇ ਬਿਲਕੁਲ ਠੀਕ ਹੋ ਜਾਂਦੇ ਨੇ।
ਸਾਡਾ ਕੋਈ ਵੀ ਅਧੂਰਾ ਇਲਾਜ ਨਹੀਂ ਹੈਗਾ ਵੀ ਤੁਸੀਂ ਸਿਰਫ ਤੇਲ ਲਗਾ ਲਓ ਜਾਂ ਆਹ ਚੀਜ਼ ਮੰਨ ਲਓ, ਤੁਹਾਡੀ ਇਹ ਚੀਜ਼ ਠੀਕ ਹੋ ਜਾਏਗੀ। ਜਿਹੜਾ ਵੀ ਅਸੀਂ ਇਲਾਜ ਕਰਦੇ ਹਾਂ, ਉਹ ਟੈਂਪਰੇਰੀ ਇਲਾਜ ਨਹੀਂ ਕਰਦੇ ਅਸੀਂ।
ਤੁਹਾਨੂੰ ਇੱਕ ਸਵਾਲ ਹੈ ਮੈਡਮ, ਚਮੜੀ ਦੇ ਰੋਗਾਂ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ ਜੀ।
ਚਮੜੀ ਦੀ ਦਿੱਕਤ ਬਹੁਤ ਜ਼ਿਆਦਾ, ਆਪਾਂ ਕਹਿੰਦੇ ਹਾਂ ਕਿ ਖਾਰਿਸ਼ ਬਹੁਤ ਜ਼ਿਆਦਾ, ਆਪਾਂ ਹਰ ਦੂਜੇ ਬੰਦੇ ਨੂੰ ਦੇਖਦੇ ਹਾਂ। ਆਪਾਂ ਮੇਨ ਕੀ ਕਹਿ ਦਿੰਦੇ ਹਾਂ, ਜੇ ਕਿਸੇ ਨੂੰ ਖਾਜ ਹੋ ਰਹੀ ਤਾਂ ਤੈਨੂੰ ਫੰਗਲ ਇਨਫੈਕਸ਼ਨ ਹੋ ਗਈ ਆ। ਪਰ ਇਹ ਜ਼ਰੂਰੀ ਨਹੀਂ ਹੈ ਕਿ ਖਾਜ ਹੋਣਾ ਬਸ ਇੱਕ ਫੰਗਲ ਇਨਫੈਕਸ਼ਨ ਹੀ ਹੁੰਦੀ ਹੈ ਜਾਂ ਉਹਨੂੰ ਕੋਈ ਜ਼ਖਮ ਹੋ ਗਿਆ ਜਾਂ ਉਹਦੇ ਕਰਕੇ ਉਹਦੀ ਕੋਈ ਸਕਿਨ ਪ੍ਰੋਬਲਮ ਆ। ਸਕਿਨ ਦੀ ਬਹੁਤ ਹੋਰ ਤਰ੍ਹਾਂ ਦੀਆਂ ਵੀ ਦਿੱਕਤ ਹੁੰਦੀਆਂ ਆ। ਸਕਿਨ ਸੋਰਾਇਸਿਸ ਹੋ ਗਿਆ, ਐਗਜ਼ੀਮਾ ਹੋ ਗਿਆ, ਆਪਾਂ ਜਿਵੇਂ ਫੰਗਲ ਇਨਫੈਕਸ਼ਨ ਦੀ ਗੱਲ ਕੀਤੀ ਹੈ, ਇਹ ਹੋ ਗਿਆ। ਤਾਂ ਇਹ ਸਾਰੀ ਚੀਜ਼ਾਂ ਦਾ ਟਰੀਟਮੈਂਟ ਹੈਗਾ, ਪੋਸੀਬਲ ਹੈ ਟਰੀਟਮੈਂਟ ਹੈ।
ਇਹ ਮੈਡੀਸਨ ਦੇ ਨਾਲ ਹੀ ਕਰਦੇ ਹੋ ਕਿ ਤੇਲ ਵਗੈਰਾ ਜੀ ਕੋਈ?
ਮੈਡੀਸਿਨ, ਮੈਂ ਪਹਿਲਾਂ ਹੀ ਇਹ ਚੀਜ਼ ਕਹਿ ਕੇ ਹਟੀ ਹਾਂ ਵੀ ਕਿਸੇ ਵੀ ਚੀਜ਼ ਦਾ ਇਲਾਜ ਟੈਂਪਰੇਰੀ ਨਹੀਂ ਹੈਗਾ।
ਅੰਦਰੋਂ ਸਰੀਰ ਨੂੰ ਦਿੱਕਤ ਆਈ ਹੈ ਤਾਂ ਉਹ ਬਿਮਾਰੀ ਉੱਠੀ ਹੈ, ਬਾਹਰੋਂ ਨਹੀਂ। ਬਾਹਰੋਂ ਤਾਂ ਦੁਨੀਆ ਤੁਸੀਂ ਦੇਖਿਆ ਹੀ ਹੋਏਗਾ, ਬਾਜ਼ਾਰਾਂ 'ਚੋਂ ਮੈਡੀਕਲ ਸਟੋਰਾਂ ਤੋਂ ਠੀਕ ਠੀਕ ਖਰੀਦ ਖਰੀਦ ਕੇ ਲੋਕ ਕਰੀਮਾਂ ਲਾਉਂਦੇ ਰਹਿੰਦੇ ਆ। ਫਿਰ ਉਹਨਾਂ ਦਾ ਜਵਾਬ ਹੁੰਦਾ ਜੀ, ਜਿੰਨੀ ਦੇਰ ਕਰੀਮ ਲਾਈ ਆ ਠੀਕ ਸੀ, ਕਰੀਮ ਲਾਣੀ ਬੰਦ ਕੀਤੀ ਉਹ ਫਿਰ ਹੋ ਗਈ। ਕਿਉਂਕਿ ਬਾਹਰੋਂ ਅਸੀਂ ਟਰੋਪੀਕਲ ਚੀਜ਼ ਯੂਜ਼ ਕੀਤੀ ਆ, ਉਹਨੇ ਉਹ ਬਿਮਾਰੀ ਦਬਾ ਦਿੱਤੀ। ਜਦ ਤੱਕ ਤੁਸੀਂ ਓਰਲੀ ਮੈਡੀਸਿਨ ਨਹੀਂ ਖਾਓਗੇ, ਤੁਸੀਂ ਅੰਦਰੋਂ ਜਿਹੜੀ ਬਲੱਡ ਦੇ ਵਿੱਚ ਇਨਫੈਕਸ਼ਨ ਉਹਨੂੰ ਨਹੀਂ ਕੰਟਰੋਲ ਕਰੋਗੇ, ਉਦੋਂ ਤੱਕ ਉਹ ਬਿਮਾਰੀ ਨਹੀਂ ਜਾਏਗੀ। ਇਸ ਲਈ ਲਾਣਾ ਜ਼ਰੂਰੀ ਨਹੀਂ, ਖਾਣ ਦੀ ਦਵਾਈ ਵੀ ਨਾਲ ਜ਼ਰੂਰੀ ਹੈ।
ਜਿਹੜੀ ਚੀਜ਼ ਅੰਦਰੋਂ ਪ੍ਰੋਬਲਮ ਆ ਜੀ, ਤੁਸੀਂ ਉਹਨੂੰ ਬਾਹਰੋਂ ਕਿਵੇਂ ਹੱਲ ਕਰ ਸਕਦੇ ਹੋ ਜੀ ਉਹਨੂੰ?
ਜੀ।
ਕੀ ਹੁੰਦਾ ਫੰਗਸ ਦੀ ਬਿਮਾਰੀ ਬਾਰੇ ਤੁਸੀਂ ਦੱਸਿਆ ਵੀ ਉਹ ਕਹਿੰਦੇ ਵੀ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ ਜੀ। ਕੀ ਹੁੰਦਾ 6 ਮਹੀਨੇ ਬਾਅਦ ਫੇਰ ਦੁਬਾਰਾ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ?
ਹੁਣ ਉਹੀ ਗੱਲ ਆ ਗਈ, ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਆਪਾਂ ਕਰੀਮਸ ਲਗਾ ਲਈਆਂ, ਉਨੀ ਦੇਰ ਤਾਂ ਰੁਕ ਗਿਆ, ਪਰ ਅੰਦਰੋਂ ਜੜੋਂ ਤਾਂ ਗਈ ਹੀ ਨਹੀਂ ਚੀਜ਼।
ਉਹਨਾਂ ਵਿੱਚ ਕਿਸੇ ਨੇ ਫੜੇ ਨਹੀਂ ਅੰਦਰੋਂ ਵੀ ਅੰਦਰ ਕੀ ਹੈ ਜੀ।
ਕਿਤੇ ਨਾ ਕਿਤੇ ਦੁਬਾਰਾ ਤਾਂ ਹੋਊਗੀ ਹੋਊਗੀ, ਜੇ ਉਹ ਅੰਦਰੋਂ ਸੈੱਟ ਮਤਲਬ ਪੂਰੀ ਤਰ੍ਹਾਂ ਕਲੀਅਰ ਹੀ ਨਹੀਂ ਹੋਈ ਤਾਂ।
ਆਮ ਦੱਦੀਆਂ ਹੁੰਦੀਆਂ ਨੇ, ਖਾਜ ਹੁੰਦੀਆਂ ਨੇ, ਇੱਥੋਂ ਤੱਕ ਕਿ ਜੇ ਸਕਿਨ ਸੋਰਾਇਸਿਸ ਵੀ ਆ, ਜਿਹਦੇ ਨਾਲ ਜਾਣੀ ਕਿ ਜ਼ਿੰਦਗੀ ਬਿਲਕੁਲ ਬੰਦੇ ਦੀ ਨਰਕ ਬਣ ਜਾਂਦੀ ਹੈ ਜੀ, ਅਤੇ ਉਹ ਵੀ ਅਸੀਂ ਬਿਲਕੁਲ ਠੀਕ ਕਰਦੇ ਹਾਂ ਜੀ। ਸਕਿਨ ਨਾਲ ਸੰਬੰਧਿਤ ਕੋਈ ਵੀ ਬਿਮਾਰੀ ਹੈ ਜੀ, ਉਹਦਾ ਸਾਡੇ ਕੋਲ ਬਿਲਕੁਲ ਪ੍ਰੋਪਰ ਇਲਾਜ ਹੈ ਜੀ ਪੂਰਾ। ਜਿਵੇਂ ਡਾਕਟਰ ਦੀਕਸ਼ਾ ਜੀ ਨੇ ਕਿਹਾ ਜੀ ਵੀ ਅਸੀਂ ਕੋਈ ਇਲਾਜ ਅਧੂਰਾ ਨਹੀਂ ਕਰਦੇ, ਅਸੀਂ ਹਰੇਕ ਨੂੰ ਇਲਾਜ ਨੂੰ ਜੜ੍ਹੋਂ ਫੜ ਕੇ, ਸਾਡੇ ਤੇ ਲੋਕ ਤਾਂ ਹੀ ਵਿਸ਼ਵਾਸ ਕਰਦੇ ਨੇ ਵੀ ਅਸੀਂ ਜਿਹੜਾ ਕੋਈ ਵੀ ਇਲਾਜ ਕਰਦੇ ਹਾਂ ਉਹਨੂੰ ਜੜ੍ਹੋਂ ਖਤਮ ਕਰਦੇ ਹਾਂ ਅਸੀਂ।
ਜੀ। ਇਹ ਸਮਾਂ ਬੰਦ ਹੁੰਦਾ ਵੀ ਇੰਨੇ ਸਮਾਂ ਦਵਾਈ ਖਾਣੀ ਪਏਗੀ ਤਾਂ ਠੀਕ ਹੋਵੋਗੇ ਜੀ?
ਹਾਂ, ਬਹੁਤਾ ਤਾਂ ਸਮਾਂ ਬੰਦੇ ਹੁੰਦਾ ਜੀ ਇਹ, ਬਹੁਤ ਨਹੀਂ ਐ ਤਾਂ ਘੱਟ ਵੱਧ ਵੀ ਖਾਣੇ ਪੈ ਸਕਦੇ, ਕੋਈ ਜ਼ਰੂਰੀ ਨਹੀਂ ਘੱਟ ਵੀ ਖਾਣੇ ਪੈ ਸਕਦੇ
ਜੀ। ਬਿਮਾਰੀ ਦੇਖ ਕੇ ਵੀ ਕਿੰਨੀ ਕੁ ਬਿਮਾਰੀ ਹੈ
ਬਾਕੀ ਦੇਖੋ, ਤੁਸੀਂ ਹੋ ਜਾਂ ਕੋਈ ਹੋਰ ਤੁਹਾਡੇ ਨਾਲ ਆ, ਤੁਹਾਡੇ ਘਰ 'ਚ ਤੁਸੀਂ ਜੇ ਫੈਮਿਲੀ ਮੈਂਬਰ ਜੇ ਚਾਰ ਜਣੇ ਹੋ, ਸਾਰਿਆਂ ਦੀ ਭੁੱਖ ਸੇਮ ਨਹੀਂ ਹੈਗੀ।
ਬੰਦੇ ਤੋਂ ਬੰਦੇ।
ਜੀ।
ਕਿਸੇ ਨੂੰ ਦੋ ਰੋਟੀ ਨਾਲ, ਕਿਸੇ ਨੂੰ ਇੱਕ ਰੋਟੀ ਨਾਲ। ਤਾਂ ਤੁਸੀਂ ਐਗਜ਼ੈਕਟ ਟਾਈਮ ਇਹ ਨਹੀਂ ਕਹਿ ਸਕਦੇ ਵੀ ਜੇ ਮੈਂ 4 ਦਿਨ ਕਿਹਾ ਤਾਂ ਚਾਰਾਂ ਦਿਨਾਂ ਦੇ ਵਿੱਚ ਹੋ ਜਾਏਗਾ ਬਿਲਕੁਲ ਸੈੱਟ। ਕਿਸੇ ਨੂੰ ਪੰਜਵਾਂ ਦਿਨ ਜਾਂ ਛੇਵਾਂ ਦਿਨ ਖਾਣਾ ਵੀ ਪੈ ਸਕਦੀ ਹੈ ਦਵਾਈ।
ਹਾਂਜੀ, ਇੱਕ ਇਸੇ ਤਰ੍ਹਾਂ ਸਕਿਨ ਸੋਰਾਇਸਿਸ ਤਾਂ ਇੱਕ ਐਡੀ ਕੁ ਗੰਦੀ ਬਿਮਾਰੀ ਹੈ, ਇਹ ਅੱਗੇ ਅੱਗੇ ਬਹੁਤ ਰੂਪ ਧਾਰਨ ਕਰਦੀ ਹੈ। ਜਿਹਨੂੰ ਸਕਿਨ ਸੋਰਾਇਸਿਸ ਦੀ ਦਿੱਕਤ ਆ ਗਈ, ਉਹ 'ਚ ਹੁੰਦਾ ਕੀ ਹੈ, ਸਰੀਰ 'ਤੇ ਜਿਵੇਂ ਸੱਪ ਦੀ ਕੰਜ ਉਤਰਦੀ ਹੈ, ਉਸ ਤਰ੍ਹਾਂ ਮਾਸ ਉਤਰਨਾ ਸ਼ੁਰੂ ਹੋ ਜਾਂਦਾ।
ਜੀ।
ਦੇਖਣ ਵਾਲੇ ਨੂੰ ਲੱਗਦਾ ਵੀ ਇਹਨੂੰ ਕੋਹੜ ਫੁੱਟਿਆ ਹੋਇਆ। ਉਹ ਬੰਦਾ ਆਪਣੇ ਸਰੀਰ ਤੋਂ ਹੀ ਇੰਨਾ ਕੁ ਦੁਖੀ ਹੋ ਜਾਂਦਾ, ਉਹ ਡਿਪਰੈਸ਼ਨ 'ਚ ਚਲ ਜਾਂਦਾ ਆ। ਡਿਪਰੈਸ਼ਨ ਵੀ ਚਾਹੇ ਉਹਨੂੰ ਜਿੰਨਾ ਮਰਜ਼ੀ ਹੋਇਆ ਹੋਵੇ, ਜਿਹੜੇ ਮਰਜ਼ੀ ਲੈਵਲ ਤੱਕ ਹੋਇਆ ਹੋਵੇ, ਉਹ ਡਿਪਰੈਸ਼ਨ ਦਾ ਵੀ ਹੱਲ ਹੈ। ਇਸੇ ਤਰ੍ਹਾਂ ਉਹਨੂੰ ਅੱਗੇ ਵੱਧ ਵੱਧ ਕੇ ਸੋਰਾਇਟਿਕ ਆਰਥਰਾਈਟਿਸ ਹੋ ਜਾਂਦਾ ਆ। ਉਹ ਜਿਹੜੀ ਸੋਰਾਇਸਿਸ ਸਕਿਨ 'ਤੇ ਹੋਈ ਆ, ਉਹ ਹੌਲੀ ਹੌਲੀ ਵੱਧਦੀ ਵੱਧਦੀ ਜੋੜਾਂ 'ਚ ਰੂਪ ਧਾਰਨ ਕਰ ਲੈਂਦੀ ਆ, ਗਠੀਆ ਬਣ ਜਾਂਦਾ ਉਹਦਾ। ਗਠੀਆ ਚਾਹੇ ਸੋਰਾਇਸਿਸ ਦੇ ਕਰਕੇ ਆ, ਚਾਹੇ ਐਨਕਾਈਲੋਜ਼ਿੰਗ ਸਪੌਂਡੀਲਾਈਟਿਸ ਆ, ਚਾਹੇ ਰੂਮੈਟਿਕ ਫੈਕਟਰ ਪੋਜ਼ੀਟਿਵ ਆ ਰਿਹਾ ਤੁਹਾਡਾ, ਚਾਹੇ ਕਿਸੇ ਵੀ ਤਰ੍ਹਾਂ ਦਾ ਗਠੀਆ ਹੈ, ਉਹਦਾ ਵੀ ਹੱਲ ਸੰਭਵ ਆ। 2 ਜਾਂ 3 ਮਹੀਨੇ ਮੈਡੀਸਿਨ ਖਾਣੀ ਪੈਂਦੀ ਆ। ਤਾਂ ਇਸੇ ਤਰ੍ਹਾਂ ਬਿਮਾਰੀ ਕੋਈ ਵੀ ਆ, ਚਾਹੇ ਕਿਸੇ ਬਿਮਾਰੀ ਕਰਕੇ ਡਿਪਰੈਸ਼ਨ ਆ, ਚਾਹੇ ਨੋਰਮਲ ਡਿਪਰੈਸ਼ਨ ਆ, ਚਾਹੇ ਤੁਹਾਨੂੰ ਗਠੀਆ ਕਿਸੇ ਬਿਮਾਰੀ ਕਰਕੇ ਹੋਇਆ ਜਾਂ ਨੋਰਮਲ ਗਠੀਆ ਹੋ ਗਿਆ ਜਾਂ ਆਟੋ ਇਮਿਊਨ ਡਿਸਆਰਡਰ ਹੋ ਗਿਆ, ਉਹਦੇ ਕਰਕੇ ਗਠੀਆ ਹੋ ਗਿਆ, ਕੋਈ ਵੀ ਦਿੱਕਤ ਆ, ਉਹਦਾ ਹੱਲ ਸੰਭਵ ਆ ਅਤੇ ਜੜ੍ਹ ਤੋਂ ਇਲਾਜ ਹੈ।
ਜੀ। ਜੋ ਡਿਪਰੈਸ਼ਨ ਦੀ ਗੱਲ ਕੀਤੀ ਹੈ, ਕਈ ਲੋਕ ਡਿਪਰੈਸ਼ਨ ਦੇ ਮਾਰੇ ਹੀ ਬਿਮਾਰ ਹੋ ਜਾਂਦੇ ਨੇ। ਕੋਈ ਲੋਕੀ ਵਹਿਮ ਪਾ ਦਿੰਦੇ, ਡਾਕਟਰ ਸਾਹਿਬ ਕਹਿੰਦੇ ਤੈਨੂੰ ਇਹ ਬਿਮਾਰੀ ਹੋ ਗਈ, ਉਹ ਘਰ ਕਰ ਦਿੰਦੇ ਦਿਮਾਗ ਦੇ ਵਿੱਚ ਤੇ ਨਿਕਲਦੀ ਨਹੀਂ, ਉਹ ਬਿਮਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਜੀ।
ਦੇਖੋ, ਵਹਿਮ ਵੀ ਇੱਕ ਬਿਮਾਰੀ ਆ, ਸਾਡੇ ਕੋਲ ਵਹਿਮ ਦਾ ਇਲਾਜ ਵੀ ਹੈਗਾ ਜੀ।
ਜੀ।
ਦਿਮਾਗ ਨਾਲ ਆਪਾਂ ਜਿਹੜੀ ਦਿਮਾਗ ਨਾਲ ਸੰਬੰਧਿਤ ਕੋਈ ਵੀ ਬਿਮਾਰੀ ਹੈ ਜੀ, ਕੋਈ ਚੇਤਾ ਭੁੱਲਦਾ ਏ, ਕੋਈ ਮਾਈਗਰੇਨ ਆ, ਕੋਈ ਡਿਪਰੈਸ਼ਨ ਆ, ਸਾਡੇ ਕੋਲ ਇਹਦਾ ਹਰੇਕ ਇਲਾਜ ਹੈ ਜੀ, ਸੰਭਵ ਤਰੀਕੇ ਨਾਲ ਬਹੁਤ ਘੱਟ ਸਮੇਂ ਦੇ ਵਿੱਚ ਜੀ।
ਕਾਉਂਸਲਿੰਗ ਕਰਦੇ ਹੋ, ਦਵਾਈ ਦਿੰਦੇ ਹੋ ਜੀ?
ਨਹੀਂ ਨਹੀਂ, ਕਾਉਂਸਲਿੰਗ ਨਾਲ ਨਹੀਂ, ਦਵਾਈ ਨਾਲ ਹੀ ਠੀਕ ਕਰਦੇ ਹਾਂ ਅਸੀਂ।
ਅਸੀਂ ਕੋਈ ਵੀ ਦਵਾਈ ਕਾਉਂਸਲਿੰਗ ਦਾ ਅਸੀਂ ਬੈਠੇ ਬੈਠੇ ਬੰਦੇ ਨੂੰ ਬਹੁਤ ਠੀਕ ਕਰ ਦਈਦਾ। ਅਸੀਂ ਕਾਉਂਸਲਿੰਗ ਨਾਲ ਨਹੀਂ, ਅਸੀਂ ਮੈਡੀਸਨ ਨਾਲ ਹੀ ਠੀਕ ਕਰਦੇ ਹਾਂ ਅਸੀਂ। ਅਤੇ ਉਹ ਵੀ ਸਾਡੀ ਜਿਹੜੀ ਮਾਈਗ੍ਰੇਨ ਦੀ ਦਵਾਈ ਆ, ਉਹ ਉਂਗਲੀਆਂ 'ਤੇ ਗਿਣਵੇਂ ਦਿਨ ਖਾਣੀ ਪੈਂਦੀ ਹੈ ਜੀ। ਡਿਪਰੈਸ਼ਨ ਵੀ ਕੋਈ ਲੰਮਾ ਸਮਾਂ ਨਹੀਂ ਖਾਣੀ ਪੈਂਦੀ। ਕੋਈ ਚੇਤਾ ਭੁੱਲਦਾ ਏ, ਦਿਮਾਗ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆ ਜੀ, ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਸਾਡੇ ਕੋਲ ਹਰੇਕ ਦਾ ਇਲਾਜ ਸੰਭਵ ਆ, ਅਸੰਭਵ ਨਹੀਂ ਹੈਗਾ ਜੀ।
ਦੀਕਸ਼ਾ ਮੈਡਮ, ਬੱਚਿਆਂ ਦੇ ਵਿੱਚ ਡਿਪਰੈਸ਼ਨ ਬਹੁਤ ਜ਼ਿਆਦਾ ਹੁੰਦਾ ਪੜ੍ਹਾਈ ਨੂੰ ਲੈ ਕੇ, ਕਿਸੇ ਐਕਟੀਵਿਟੀ ਨੂੰ ਲੈ ਕੇ, ਜੇ ਮੈਂ ਨਾ ਕੁਝ ਕੀਤਾ। ਬੱਚੇ ਵੀ ਤੁਹਾਡੇ ਕੋਲ ਆਉਂਦੇ ਨੇ ਟ੍ਰੀਟਮੈਂਟ ਵਾਸਤੇ ਡਿਪਰੈਸ਼ਨ ਦੇ ਜੀ?
ਬਹੁਤ ਆਉਂਦੇ ਨੇ, ਇਕੱਲੇ ਇੱਥੇ ਹੀ ਨਹੀਂ, ਯੂਕੇ, USA, Canada, ਉੱਥੇ ਡਿਪਰੈਸ਼ਨ ਬਹੁਤ ਜ਼ਿਆਦਾ ਆ। ਇਕੱਲਾ ਡਿਪਰੈਸ਼ਨ ਇੱਕ ਕਾਰਨ ਪੜ੍ਹਾਈ ਦਾ ਜ਼ੋਰ ਨਹੀਂ ਆਪਾਂ ਕਹਿ ਸਕਦੇ ਹੈਗੇ। ਬੱਚਿਆਂ ਦਾ ਮਤਲਬ ਕੌਨਫੀਡੈਂਸ ਲੈਵਲ ਨਾ ਬਣਨਾ, ਅਗਰ ਤੁਸੀਂ ਕਲਾਸ ਦੇ ਵਿੱਚੋਂ ਮਤਲਬ ਜਾਂ ਬੱਚਾ ਬਾਹਰ ਆ ਕਿਤੇ, ਦੋ ਬੱਚੇ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੇ ਨੇ, ਉਹਨੂੰ ਦੇਖ ਦੇਖ ਕੇ ਵੀ ਮੈਂ ਇਹ ਕਰ ਵੀ ਪਾਊਂਗਾ ਕਿ ਨਹੀਂ, ਉਹਦਾ ਕੌਨਫੀਡੈਂਸ ਹੀ ਨਹੀਂ ਬਿਲਡ ਹੁੰਦਾ। ਉਹ ਕੌਨਫੀਡੈਂਸ ਲੋ ਹੋਣ ਕਰਕੇ ਵੀ ਡਿਪਰੈਸ਼ਨ ਦਾ ਕਾਰਨ ਬਣ ਸਕਦਾ ਹੈ।
ਇੱਕ ਅਸਲ 'ਚ ਫੈਮਿਲੀਜ਼ 'ਚ ਅੱਜ ਕੱਲ੍ਹ ਇੰਨਾ ਕੁ ਕੰਪੀਟੀਸ਼ਨ ਲੈ ਕੇ ਇੰਨਾ ਕੁ ਪ੍ਰੈਸ਼ਰ ਹੋ ਗਿਆ, ਇਹ ਚੀਜ਼ ਫੈਮਿਲੀਜ਼ ਨੂੰ ਵੀ ਸੋਚਣੀ ਚਾਹੀਦੀ ਹੈ। ਬੱਚੇ ਨੂੰ ਤੁਸੀਂ ਕੰਪੇਅਰ ਨਾ ਕਰੋ, ਹਰ ਇੱਕ ਬੱਚੇ ਦੀ ਆਪਣੀ ਆਪਣੀ ਕੈਪੇਬਿਲਿਟੀ ਆ। ਕਿਸੇ ਦੀ ਮੇਰੀ ਕੈਪੇਬਿਲਿਟੀ ਹੈ ਮੈਂ ਇੱਕ ਰੋਟੀ ਖਾਵਾਂ ਜਾਂ 100 ਮੀਟਰ ਵੀ ਨਾ ਭੱਜ ਸਕਾਂ। ਕਿਸੇ ਮੇਰੇ ਨਾਲ ਦੇ ਦੀ ਕੈਪੇਬਿਲਿਟੀ ਹੋਵੇ, ਦੋ ਰੋਟੀਆਂ ਖਾਂਦਾ 200 ਮੀਟਰ ਵੀ ਭੱਜ ਸਕਦਾ, 1000 ਮੀਟਰ ਵੀ ਭੱਜ ਸਕਦਾ। ਪਰ ਨਹੀਂ, ਆਪਣੇ ਲੋਕਾਂ 'ਚ ਅੱਜ ਕੱਲ੍ਹ ਕਿਹਾ ਗਿਆ, ਤੂੰ ਫਲਾਨੇ ਦਾ ਬੱਚਾ ਦੇਖ। ਪੇਰੈਂਟਸ ਹੀ ਬੱਚੇ ਦੀ ਬਿਮਾਰੀ ਦਾ 99% ਕਾਰਨ ਪੇਰੈਂਟਸ ਨੇ। ਆਪਣੇ ਬੱਚੇ ਨੂੰ ਦੌੜ 'ਚ ਨਾ ਲਗਾਓ, ਮਸ਼ੀਨ ਨਹੀਂ ਹੈਗੀ, ਉਹ ਬੱਚਾ ਆ। ਜਿੰਨਾ ਉਹਦਾ ਦਿਮਾਗ ਕੰਮ ਕਰਦਾ, ਜਿੰਨਾ ਹੀ ਉਹਦੀ ਸਰੀਰਕ ਸਮਰੱਥਾ ਹੈ, ਉਨਾ ਕੰਮ ਕਰੇਗਾ। ਹੁਣ ਹਰ ਇੱਕ ਦਾ ਬੱਚਾ ਸਚਿਨ ਤੇਂਦੁਲਕਰ ਨਹੀਂ ਬਣ ਸਕਦਾ, ਹਰ ਇੱਕ ਦਾ ਬੱਚਾ ਆਇਨਸਟਾਈਨ ਨਹੀਂ ਬਣ ਸਕਦਾ, ਕਿਉਂਕਿ ਹਰ ਇੱਕ ਦਾ ਆਪਣਾ ਦਿਮਾਗ ਆ। ਹੁਣ ਪੇਰੈਂਟਸ ਨੇ ਕਿਆ ਕੀਤਾ ਹੋਇਆ, ਦੇਖੋ ਉਹਦਾ ਬੱਚਾ ਫਸਟ ਆ ਗਿਆ, ਤੁਸੀਂ ਨਹੀਂ ਆਏ, ਬੱਚੇ ਇੱਦਾਂ ਨਹੀਂ, ਇਹ ਨਹੀਂ, ਇਹ ਚੀਜ਼ਾਂ ਗਲਤ ਨੇ। ਤੁਸੀਂ ਬੱਚੇ 'ਤੇ ਪ੍ਰੈਸ਼ਰਾਈਜ਼ ਨਾ ਕਰੋ, ਬੱਚੇ ਨੂੰ ਪਿਆਰ ਨਾਲ ਸਮਝਾਓ ਵੀ ਬੇਟਾ ਪੜ੍ਹੋ ਜਾਂ ਕਰੋ। ਜੇ ਬੱਚਾ ਪੜ੍ਹ ਰਿਹਾ, ਉਸ ਤੋਂ ਬਾਅਦ ਵੀ ਉਹ ਤੋਂ ਨਹੀਂ ਹੋ ਰਿਹਾ, ਤਾਂ ਇਹਦਾ ਮਤਲਬ ਉਹ 'ਚ ਕੋਈ ਪ੍ਰੋਬਲਮ ਆ। ਹੁਣ ਬੱਚਾ ਪੜ੍ਹ ਵੀ ਰਿਹਾ, ਉਹ ਫਿਰ ਵੀ ਪਾਸ ਨਹੀਂ ਹੋਇਆ, ਤੁਸੀਂ ਘਰੇ ਆਏ ਤੇ ਫਿਰ ਛਿੱਤਰੇ ਮਾਰਨੇ ਆ, ਤਾਂ ਬੱਚਾ ਡਿਪਰੈਸ਼ਨ 'ਚ ਹੀ ਜਾਏਗਾ। ਹੁਣ ਉਹ ਨਹੀਂ ਗੇਮਾਂ 'ਚ ਐਕਟਿਵ ਹੈਗਾ, ਉੱਥੇ ਬੱਚਾ ਕੀ ਕਰੇਗਾ?
ਤੁਸੀਂ ਪਰਸੈਂਟੇਜ ਵੱਧ ਦਿੰਦੇ ਹੋ ਵੀ ਤੈਨੂੰ ਇੰਨੇ ਪਰਸੈਂਟ ਨੰਬਰ ਲੈ ਕੇ ਹੀ ਆਉਣਾ ਤੈਂ ਜੀ। ਇਹ ਤੁਸੀਂ ਯਾਨੀ ਕਿ ਬੱਚੇ ਨੂੰ ਜਿਹੜੀ ਸਮਰੱਥਾ ਨਹੀਂ ਦੇਖਦੇ ਹੈਗੇ ਜੀ। ਉਹ ਇੱਥੇ ਜਿਹੜੇ ਕਾਉਂਸਲਿੰਗ ਦੀ ਇੱਥੇ ਲੋੜ ਹੁੰਦੀ ਹੈ ਬੱਚਿਆਂ ਨੂੰ ਪਰਿਵਾਰ ਦੇ ਵਿੱਚ। ਪਹਿਲਾਂ ਬੱਚੇ ਦਾ ਲਗਭਗ ਪਰਿਵਾਰ ਦੇ ਵਿੱਚ ਪਹਿਲੇ ਤਾਂ ਇਹ ਆ ਵੀ ਇੱਕ ਟਾਈਮ ਸ਼ਾਮ ਨੂੰ ਖਾਣਾ ਸਾਰੇ ਪਰਿਵਾਰ ਨੂੰ ਇਕੱਠਿਆਂ ਬੈਠ ਕੇ ਖਾਣਾ ਚਾਹੀਦਾ ਹੈ, ਜਿਵੇਂ ਪਹਿਲਾਂ ਕਰਦੇ ਸੀਗੇ ਜੀ।
ਜਿਵੇਂ ਪਹਿਲਾਂ ਕਰਦੇ ਸੀ, ਛੁੱਟੀਆਂ ਹੁੰਦੀਆਂ ਸੀ, ਸਾਰੇ ਜਾਂਦੇ ਸੀ, ਹੁਣ ਕੌਣ ਜਾਂਦਾ? ਇੱਕ ਦਿਨ, ਦੋ ਦਿਨ ਬਸ।
ਹੁਣ ਆਪਣੇ ਆਪਣੇ ਕਮਰੇ 'ਚ TV ਲੱਗੇ ਹੋਏ ਨੇ, ਮੋਬਾਇਲ ਲੱਗੇ ਹੋਏ ਨੇ, ਆਪਣੇ ਆਪਣੇ ਐਂ ਲੱਗ ਰਹੇ ਨੇ ਵੀ ਜਿਵੇਂ ਬੇਗਾਨੇ ਜਿਹੇ ਹੁੰਦੇ ਹਾਂ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਜੀ।
ਹੁਣ ਤਾਂ ਜਿਹੜੀ ਦਵਾਈਆਂ ਨੇ ਆਪਾਂ ਬਾਹਰ ਵੀ ਭੇਜਦੇ ਹਾਂ ਜੀ?
ਜਿਹੜੀ ਮਰਜ਼ੀ ਕੰਟਰੀ ਹੋਵੇ ਜੀ, ਜਿੱਥੇ ਦੁਨੀਆ ਦਾ ਇਨਸਾਨ ਰਹਿੰਦਾ ਜੀ, ਉੱਥੇ ਸਾਡੀ ਦਵਾਈ ਜਾਂਦੀ ਹੈ ਜੀ। ਦੁਨੀਆ ਦਾ ਜਿਹੜਾ ਮਰਜ਼ੀ ਕੰਟਰੀ ਹੈ ਜੀ ਸਾਡੀ।
ਫੋਨ ਤੇ ਗੱਲਬਾਤ ਕਰਦੇ ਹੋ ਵੀ ਕੀ ਸਮੱਸਿਆ ਕਿਵੇਂ?
ਬਿਲਕੁਲ, ਫੋਨ 'ਤੇ ਗੱਲਬਾਤ ਵੀ ਕਰਦੇ ਹਾਂ, ਰਿਪੋਰਟਾਂ ਵੀ ਮੰਗਾਉਂਦੇ ਹਾਂ ਜੀ। ਹਰੇਕ ਤਰ੍ਹਾਂ ਦਾ ਸਾਡੇ ਕੋਲ ਸਹੂਲਤ ਆ ਗੱਲਬਾਤ ਕਰਨ ਦੀ ਜੀ ਉਹ ਅਤੇ
ਸਾਨੂੰ ਰਿਪੋਰਟਸ ਉਹ WhatsApp ਕਰ ਸਕਦੇ ਨੇ, ਸਾਨੂੰ ਰਿਪੋਰਟ ਮੇਲ ਕਰ ਸਕਦੇ ਨੇ, ਜਿਵੇਂ ਉਹਨਾਂ ਨੂੰ ਈਜ਼ੀ ਲੱਗਦਾ, ਈਦਰ ਆਫ ਦਾ ਵੇ ਉਹ ਕੁਝ ਵੀ ਕਰ ਸਕਦੇ ਨੇ ਸਾਨੂੰ।
ਕਿਸੇ ਨੂੰ ਚਲੋ ਆਪਾਂ ਜਿੰਨੀ ਆਪਾਂ ਗੱਲਬਾਤ ਕਰ ਰਹੇ ਹਾਂ, ਕਿਸੇ ਨੂੰ ਕੋਈ ਵੀ ਬਿਮਾਰੀ ਆ, ਸਾਡੇ ਨਾਲ ਇੱਕ ਵਾਰ ਉਹ ਸਲਾਹ ਮਸ਼ਵਰਾ ਕਰ ਸਕਦਾ ਏ। ਜੇ ਸਾਨੂੰ ਲੱਗੂਗਾ ਵੀ ਅਸੀਂ ਹੱਲ ਕਰ ਸਕਦੇ ਹਾਂ, ਤਾਂ ਅਸੀਂ ਉਹਨੂੰ ਦੱਸਾਂਗੇ ਵੀ ਹਾਂ, ਵੀ ਘਬਰਾਉਣ ਦੀ ਲੋੜ ਨਹੀਂ। ਦੁਨੀਆ ਦੇ ਵਿੱਚ ਇਨਸਾਨ ਕੋਈ ਵੀ ਬੰਦਾ ਕੁਝ ਵੀ ਕਰ ਸਕਦਾ ਏ। ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਮਰਜ਼ੀ ਬਿਮਾਰੀ ਆ, ਕੋਈ ਸ਼ਰਮਾਉਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ। ਕੋਈ ਵੀ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ ਹੈਗਾ। ਜੇ ਕੋਈ ਰੋਗ ਬਣਿਆ ਤਾਂ ਉਹਦਾ ਇਲਾਜ ਵੀ ਬਣਿਆ ਹੈ। ਕੋਈ ਵੀ ਆਪਾਂ ਬਹੁਤੇ ਚਲੋ ਇੰਨੇ ਘੱਟ ਸਮੇਂ ਦੇ ਵਿੱਚ ਇੰਨਾ ਕੁਝ ਆਪਾਂ ਡਿਸਕਸ ਨਹੀਂ ਕਰ ਸਕਦੇ ਹੈਗੇ ਜੀ। ਕਿਸੇ ਨੂੰ ਕੋਈ ਵੀ ਬਿਮਾਰੀ ਹੈ ਜੀ ਸਰੀਰ ਦੀ, ਸਾਰੇ ਸਰੀਰ ਦੀ ਕੋਈ ਵੀ ਬਿਮਾਰੀ ਆ, ਉਹ ਸਾਡੇ ਨਾਲ ਸਾਡੇ ਕੋਲ ਰਿਪੋਰਟਾਂ ਭੇਜ ਕੇ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਜੀ, ਸਾਡੇ ਨਾਲ ਜੇ ਰਿਪੋਰਟਾਂ ਨਹੀਂ ਹੈ ਕਿ ਸਾਡੇ ਨਾਲ ਗੱਲਬਾਤ ਕਰ ਲਵੇ, ਅਸੀਂ ਕਹਿ ਸਕਦੇ ਹਾਂ ਵੀ ਆਹ ਰਿਪੋਰਟਾਂ ਕਰਾ ਲਓ, ਜਾਂ ਕਹਿ ਸਕਦੇ ਹਾਂ ਵੀ ਜਾਂ ਹਾਂ ਤੁਸੀਂ ਡਾਕਟਰ ਸਾਹਿਬ ਤੋਂ ਆਹ ਰਿਪੋਰਟਾਂ ਲੈ ਲਓ, ਭੇਜ ਕੇ ਆਪਾਂ ਉਹਦਾ ਹੱਲ ਕਰ ਸਕਦੇ ਹਾਂ ਮਿਲ ਕੇ ਜੀ, ਉਹ ਰਲ ਮਿਲ ਕੇ ਜੀ। ਇੱਕ ਕਰਕੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਰੀ ਦੁਨੀਆ 'ਚ ਖੁਸ਼ਹਾਲੀ ਰਹੇ, ਖੁਸ਼ ਰਹੋ। ਸਭ ਤੋਂ ਵੱਡੀ ਚੀਜ਼ ਇਹੀ ਆ ਜਿਹੜੀ ਖੁਸ਼ੀ ਅੰਦਰੋਂ ਮਿਲਦੀ ਆ। ਆਪਾਂ ਖੁਸ਼ੀਆਂ ਬਾਹਰੋਂ ਭਾਲਦੇ ਹਾਂ। ਦੁਨੀਆ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਖੁਸ਼ ਰਹਿਣਾ। ਜੇ ਤੁਸੀਂ ਖੁਸ਼ ਹੋ, ਤੁਹਾਡੇ ਨਾਲ ਸਾਰੀ ਦੁਨੀਆ ਖੁਸ਼ ਆ। ਜੇ ਤੁਸੀਂ ਰੋਂਦੇ ਹੋ ਤਾਂ ਫਿਰ ਤੁਸੀਂ ਇਕੱਲੇ ਹੋ, ਫਿਰ ਤੁਹਾਡੇ ਨਾਲ ਕੋਈ ਨਹੀਂ ਰੋਊਗਾ ਜੀ। ਇਹ ਤਾਂ ਹੀ ਸਿਆਣੇ ਕਹਿੰਦੇ ਹੱਸਦਿਆਂ ਦੇ ਘਰ ਵੱਸਦੇ। ਇੱਕ ਜਿਵੇਂ ਪਹਿਲਾਂ ਗੱਲ ਅਧੂਰੀ ਰਹਿ ਗਈ, ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਨੂੰ ਇੱਕ ਟਾਈਮ ਤਾਂ ਲਾਜ਼ਮੀ ਖਾਣਾ ਬੈਠ ਕੇ ਸਾਰਿਆਂ ਨੂੰ ਖਾਣਾ ਚਾਹੀਦਾ। ਇੱਕ ਦੂਜੇ ਦੇ ਦੁੱਖ ਸੁੱਖ, ਇੱਕ ਦੂਜੇ ਦੀਆਂ ਭਾਵਨਾਵਾਂ, ਇੱਕ ਦੂਜੇ ਦਾ ਪਤਾ ਲੱਗੇ ਵੀ ਹਾਂ ਯਾਰ ਇਹਨਾਂ ਦੇ ਕੀ, ਆਪਾਂ ਇਹਨਾਂ ਦੇ ਮਨਾਂ ਦੇ ਵਿੱਚ ਕੀ ਕੀ ਗੱਲਬਾਤ ਆ, ਤਾਂ ਕਿ ਇਹ ਬਹੁਤ ਜ਼ਰੂਰੀ ਆ ਜੀ। ਇਹ ਅੱਜ ਦੇ ਸਮੇਂ ਦੇ ਵਿੱਚ ਡਿਪਰੈਸ਼ਨ ਦਾ ਬਹੁਤਾ ਕਾਰਨ ਇਹੀ ਆ ਵੀ ਆਪਾਂ ਨੂੰ ਇਹੀ ਨਹੀਂ ਪਤਾ ਵੀ ਘਰ 'ਚ ਕੀ ਹੋ ਰਿਹਾ ਹੈ, ਇੱਕ ਦੂਜੇ ਬਾਰੇ ਪਤਾ ਹੀ ਨਹੀਂ ਕੁਛ। ਅਤੇ ਖਾਣਾ ਇੱਕ ਟਾਈਮ ਤਾਂ ਲਾਜ਼ਮੀ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਬੈਠ ਕੇ ਖਾਣਾ ਚਾਹੀਦਾ। ਇਹ ਘਰਾਂ 'ਚੋਂ ਨਿਕਲ ਕੇ ਇੱਕ ਟੇਬਲ 'ਤੇ ਬੈਠ ਕੇ ਸਾਂਝਾ, ਤਾਂ ਕਿ ਇੱਕ ਦੂਜੇ ਦੇ ਦੁੱਖ ਸੁੱਖ, ਹਾਸੇ ਠੱਠੇ, ਜੋ ਮਾਹੌਲ ਆ ਉਹ ਇੱਕ ਵਾਰ ਪਤਾ ਲੱਗੇ ਵੀ ਹਾਂ ਘਰ ਦੇ ਵਿੱਚ ਆਹ ਵਿਚਰ ਰਿਹਾ ਏ। ਇਹ ਬਹੁਤ ਜ਼ਰੂਰੀ ਆ। ਅਸੀਂ ਤਾਂ ਬਾਬੇ ਕਿਰਪਾ ਨਾਲ ਇਹੀ ਕਹਿੰਦੇ ਵੀ ਸਾਰੀ ਦੁਨੀਆ ਖੁਸ਼ਹਾਲ ਰਹੇ, ਆਪਣੇ ਘਰ ਖੁਸ਼ ਰਹਿਣ। ਪਰ ਜੇ ਤੁਸੀਂ ਇਸ ਤਰ੍ਹਾਂ ਰਹੋਗੇ ਤਾਂ ਬਹੁਤ ਵਧੀਆ ਘਰ ਦਾ ਮਾਹੌਲ ਰਹੂਗਾ ਜੀ।
ਸੋ ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਅਸੀਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ। ਡਾਕਟਰ ਮਨਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਡਾਕਟਰ ਦੀਕਸ਼ਾ, ਤੁਹਾਡਾ ਵੀ ਧੰਨਵਾਦ ਹੈ ਜੀ। ਸੋ ਅਸੀਂ ਫਿਰ ਇੱਕ ਵਾਰ ਇਹਨਾਂ ਕੋਲ ਦੁਬਾਰਾ ਤੁਹਾਨੂੰ ਲੈ ਕੇ ਆਵਾਂਗੇ। ਤੁਸੀਂ ਇਹਨਾਂ ਨਾਲ ਇੱਕ ਵਾਰ ਜ਼ਰੂਰ ਕੰਸਲਟ ਕਰੋ। ਕੋਈ ਵੀ ਤੁਹਾਨੂੰ ਬਿਮਾਰੀ ਹੋਵੇ, ਇਹਨਾਂ ਨੂੰ ਆ ਕੇ ਮਿਲੋ, ਰਿਪੋਰਟਾਂ ਭੇਜੋ ਤੇ ਆਪਣੀ ਬਿਮਾਰੀ ਦੱਸੋ ਤੇ ਆਪਣਾ ਇਲਾਜ ਕਰਾਓ। ਸੋ ਸਾਡੀ ਇਹੀ ਗੁਜ਼ਾਰਿਸ਼ ਰਹਿੰਦੀ ਹੈ, ਖੁਸ਼ ਰਹੋ, ਤੰਦਰੁਸਤ ਰਹੋ, ਜਿਵੇਂ ਡਾਕਟਰ ਸਾਹਿਬ ਨੇ ਕਿਹਾ। ਡਾਕਟਰ ਸਾਹਿਬ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਫੇਰ ਇੱਥੇ ਇੱਕ ਵਾਰ ਅਸੀਂ ਲੈ ਕੇ ਆਵਾਂਗੇ। ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ D5 channel Punjabi.